ਹਾਂਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਉਮੀਦ ਕਰਦੇ ਹਾਂ ਸਾਰੇ ਭਰਾ ਠੀਕ ਹੋਣਗੇ। ਤੇ ਅੱਜ ਫੇਰ ਆਪਾਂ ਪਹੁੰਚੇ ਹਾਂ ਜੀ ਭੂੰਦੜ ਭੈਣੀ ਤੇ ਭਰਾ ਜੱਗੀ ਵਾਲੇ ਫਾਰਮ ਤੇ। ਤੇ ਇਹ ਫਾਰਮ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ, ਤੁਸੀਂ ਥੋੜ੍ਹਾ ਜਿਹਾ ਧਿਆਨ ਨਾਲ ਦੇਖੋਗੇ ਤੁਹਾਨੂੰ ਪਤਾ ਲੱਗ ਜੂਗਾ ਇਹ ਉਹੀ ਫਾਰਮ ਹੈ। ਬਾਈ ਕੋਲੇ ਚਾਰ ਗਾਈਆਂ ਸੀ, ਚਾਰੇ ਰਿਪੀਟਰ ਸੀ। ਤੇ ਗਾਈਆਂ ਬਾਈ ਰੱਸੇ ਕੱਢਣ ਨੂੰ ਤਿਆਰ ਸੀ, ਮਤਲਬ ਜਮਾਂ ਐਨ ਅੱਕਿਆ ਬੈਠਾ ਸੀ, ਰੱਸੇ ਕੱਢਣ ਨੂੰ ਤਿਆਰ ਸੀ। ਦੁੱਧ ਵੀ ਸੀ ਜੋ ਲਗਭਗ ਖਤਮ ਦੇ ਬਰਾਬਰ ਹੀ ਹੋ ਰਿਹਾ ਸੀ। ਤੇ ਗਾਈਆਂ ਕੋਈ 2 ਕਿੱਲੋ ਤੇ ਕੋਈ 3 ਕਿੱਲੋ ਦੇ ਦੁੱਧ ਤੇ ਚੱਲਦੀ ਸੀ, ਬਸ ਖਤਮ ਹੀ ਹੋ ਰਿਹਾ ਸੀ ਦੁੱਧ ਵੀ। ਤੇ ਜੋ ਮੱਝਾਂ ਦਾ ਰੰਗ ਤੁਸੀਂ ਦੇਖੋ ਬਾਈ ਧਿਆਨ ਨਾਲ, ਜਮਾਂ ਲਾਲ ਸੀਗੀਆਂ ਮੱਝਾਂ। ਹੁਣ ਦੇਖੋ ਬਾਈ ਕਿੰਨੀਆਂ ਕਾਲਸ ਫੜ ਗਈਆਂ ਮੱਝਾਂ, ਕਿਉਂਕਿ ਜੋ ਲਾਲ ਰੰਗ ਸੀ ਉਹ ਧੁੱਪ ਨਾ ਲੱਗਣ ਕਰਕੇ ਸੀ, ਅੰਦਰ ਰਹਿਣ ਕਰਕੇ ਸੀ। ਤੇ ਮੱਝਾਂ ਦੇਖੋ ਬਾਈ ਹੁਣ ਕਾਲੀਆਂ ਹੋਣੀਆਂ ਸ਼ੁਰੂ ਹੋ ਗਈਆਂ, ਪ੍ਰੋਪਰ ਧੁੱਪ ਲੱਗਣ ਲੱਗ ਗਈ। ਤੇ ਸਭ ਤੋਂ ਵੱਡੀ ਗੱਲ ਬਾਈ, ਦੱਸ ਤਾਂ ਜਾਂਦਾ ਕੋਈ ਵੀ ਆਪਾਂ ਨੂੰ ਡਾਕਟਰ ਭਰਾ ਕੇ, ਤੇ ਫਾਰਮਰ ਉਸ ਗੱਲ 'ਤੇ ਗੌਰ ਨਹੀਂ ਕਰਦਾ ਹੈਗਾ, ਮੰਨਦਾ ਨਹੀਂ ਹੈਗਾ। ਤੇ ਬਾਈਆਂ ਨੇ ਆਪਣੀ ਗੱਲ ਮੰਨੀ ਤੇ ਬਾਈਆਂ ਦੇ ਸਾਹਮਣੇ ਆ result ਦੇਖੋ। ਵਿਟਾਮਿਨ ਡੀ ਧੁੱਪ ਤੋਂ ਮਿਲਣਾ ਹੈ ਤੇ ਇਹ ਫਰੀ ਦੀ ਚੀਜ਼ ਹੈ। ਘੱਟੋ ਘੱਟ ਇਹ ਤਾਂ ਆਪਾਂ ਪੂਰੀ ਤਰ੍ਹਾਂ ਲਈਏ, ਪਸ਼ੂ ਨੂੰ ਦਈਏ ਵਿਟਾਮਿਨ ਡੀ। ਤੇ ਆਹ ਦੇਖੋ ਬਹੁਤ ਜ਼ਿਆਦਾ ਫਰਕ ਪੈ ਗਿਆ ਮੱਝਾਂ ਦਾ। ਤੇ ਮੱਝਾਂ ਹੁਣ ਇੱਥੇ ਆਪਣੀ family farm ਦੀ ਫੀਡ ਚੱਲ ਰਹੀ ਹੈ ਤੇ ਮੱਝਾਂ ਹੱਡ ਭਰਨ ਲੱਗ ਗਈਆਂ ਤੇ ਗਾਈਆਂ ਵੀ। ਤੇ ਆਪਾਂ ਕਰਦੇ ਹਾਂ ਬਈ ਭਰਾ ਫਾਰਮਰ ਨਾਲ ਗੱਲ। ਹਾਂਜੀ ਭਰਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਆਜੋ ਨੇੜੇ ਆਜੋ ਥੋੜ੍ਹਾ। ਤੇ ਕਿੰਨੀ ਕੁ ਇੰਪਰੂਵਮੈਂਟ ਲੱਗਦੀ ਹੈ ਬਾਈ ਤੈਨੂੰ ਆਪਣੀ family farm feed ਨਾਲ?
ਬਾਈ ਹੁਣ ਤਾਂ ਦੁੱਗਣਾ ਫਰਕ ਪੈ ਗਿਆ ਡੰਗਰਾਂ ਦਾ ਤੇ ਬਾਕੀ ਦੁੱਧ ਦਾ ਵੀ। ਕਿਤੇ ਤਾਂ ਮੈਂ ਛੱਡਣ ਨੂੰ ਤਿਆਰ ਸੀਗਾ ਆਪਣੇ ਗਾਇਆਂ ਨੂੰ।
ਹਾਂ,
ਕਿੱਥੇ ਹੁਣ ਦੋ ਇਹ ਟਾਈਮ ਵਧੀਆ ਗਾਇਆਂ ਦੁੱਧ ਦੇਣ ਲੱਗ ਗਈਆਂ, 6-6 7-7 ਕਿਲੋ ਦੇ ਗਾਇਆਂ ਵਗ ਗਈਆਂ।
ਵਗ ਗਈਆਂ, ਠੀਕ ਹੈ ਜੀ।
ਤੇ ਡਿਵੀਟਰ ਦਾ ਤੁਹਾਨੂੰ ਪਤਾ ਹੀ ਹੈ, ਤੁਹਾਨੂੰ ਦੱਸਿਆ ਹੀ ਸੀਗਾ।
ਹਾਂ,
ਤੇ ਹੁਣ ਇੱਕ ਵੈੜੀ ਦਾ ਅੱਜ ਤੁਸੀਂ ਨੇ ਟੀਕਾ ਭਰੇ ਦਿੱਤਾ, ਲਾ ਲਓ ਵੀ ਸਾਰੀ 20 ਦਿਨ ਮਸਾਂ ਹੋਏ ਨੇ ਜੀ।
ਹਾਂ, ਇੱਕ ਦੇ ਆਪਾਂ ਨੇ AI ਕਰਤੀ।
ਹਾਂ ਜੀ।
ਹਾਂ, ਤੇ ਲਓ ਜੀ ਇੱਕ ਗਾਂ ਦੇ ਆਪਾਂ ਨੇ AI ਕਰਤੀ, ਉਹ ਭਰਾ ਸਿੱਕਾ ਚੱਕੀ ਖੜਾ ਹੈ। ABS ਦਾ ਫਾਇਰਬੁੱਲ ਲਾਤਾ ਆਪਾਂ ਨੇ। ਤੇ ਲੱਗਦਾ ਬਈ ਤੁਹਾਨੂੰ ਮੱਝਾਂ ਕਨਸੀਵ ਕਰ ਜਾਣਗੀਆਂ ਤੁਹਾਡੀਆਂ ਗਾਈਆਂ?
ਬਹੁਤ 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 ਵਧੀਆ ਬਾਈ।
ਹੋ ਜਾਣਗੀਆਂ ਗੱਭਣ।
ਹਾਂ ਜੀ, ਹਾਂ, ਜਮਾ।
ਤੇ ਇਹ ਆਪਾਂ ਨੇ ਕੋਈ ਬਾਹਲਾ ਤੁਹਾਡਾ ਨਜਾਇਜ਼ ਖਰਚਾ ਤਾਂ ਨਹੀਂ ਕਰਾਇਆ ਹੈਗਾ ਵੀ?
ਨਾ ਜੀ, ਨਾ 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 ਨਾ।
ਕੋਈ ਨਜਾਇਜ਼ ਖਰਚੇ ਕਰਾਏ ਹੋਣ ਤੁਹਾਡੇ? ਤੇ
ਫੀਡ ਦਾ ਦੇਖ ਪਹਿਲਾਂ ਹੋਰ ਵੀ ਪਾਉਂਦੇ ਸੀ, ਉਹਨਾਂ ਦਾ result ਨਹੀਂ ਹੈਗਾ ਇੰਨਾ ਜਿੰਨਾ ਇਹ ਫੀਡ ਦਾ ਤੁਹਾਡੇ ਵਾਲੇ ਦਾ result ਵਧੀਆ ਹੈ।
ਹਾਂ ਹਾਂ, ਠੀਕ ਹੈ। ਫੀਡ ਦੇ ਨਾਲ ਨਾਲ ਬਈ ਆਪਾਂ ਨੇ ਨਾ ਗਾਈਆਂ ਖੁੱਲੀਆਂ ਛਡਵਾਈਆਂ। ਆਹ ਦੇਖੋ ਭਰਾ ਕੋਲੇ ਜਗ੍ਹਾ ਹੈਗੀ ਸੀ, ਬਸ ਐਵੇਂ ਘੋਲ ਕਰੀ ਬੈਠਾ ਸੀ ਬਾਈ ਨੇ। ਉਸ ਤੋਂ ਬਾਅਦ ਬਾਂਸ ਜੇ ਟੰਬੇ ਜੇ ਲਾ ਕੇ, ਨਾ ਕੋਈ ਬਾਹਲਾ ਖਰਚਾ ਹੋਇਆ ਤੇ ਵੀ ਕੋਈ ਆਪਾਂ ਨੇ ਨਜਾਇਜ਼ ਖਰਚਾ ਕਰਾਇਆ ਭਰਾ ਦਾ। ਤੇ ਇਹ ਹੋ ਸਕਦਾ ਬਈ ਘੱਟੋ ਘੱਟ ਖਰਚੇ 'ਚ ਸਰ ਸਕਦਾ। ਬਾਈ ਨੇ ਜਦੋਂ ਗਾਈਆਂ ਖੁੱਲੀਆਂ ਛੱਡੀਆਂ ਤੇ ਇੱਕ ਬਾਈ ਨੂੰ ਪੁੱਛਾਂਗੇ, ਇੱਕ ਗਾਂ ਤੁਹਾਡੀ ਲੰਗੜੀ ਸੀ ਬਈ, ਉਹ ਕਿਵੇਂ ਹੁਣ?
ਉਹ ਸਹੀ ਹੈ ਬਾਈ ਹੁਣ। ਅੱਛਾ ਲਾ ਲੈ ਖੁੱਲੇ ਛੱਡੇ ਤੋਂ ਲੰਗ ਜਮਾ ਹਟ ਗਈ, ਪਹਿਲਾਂ ਲੰਗ ਬਾਹਲਾ ਮਾਰਦੀ ਸੀ।
ਬਾਹਲਾ ਲੰਗ ਮਾਰਦੀ ਸੀ ਇਹ।
ਹਾਂ, ਤੇ ਉਹਦੇ ਹੁਣ ਬਾਹਲੀ ਦਿੱਕਤ ਆਉਂਦੀ ਸੀਗੀ ਉਹਨੂੰ।
ਹਾਂ, ਖੁੱਲੀ ਛੱਡਣ ਨਾਲ ਹੀ ਫਰਕ ਪੈ ਗਿਆ ਦੇਖੋ।
ਖੁੱਲੀ ਛੱਡਣ ਨਾਲ ਫਰਕ ਪਿਆ, ਕੁਛ ਨਹੀਂ ਕਰਾਇਆ, ਕੋਈ ਦਵਾਈ ਨਹੀਂ, ਕੋਈ ਦਵਾਈ ਉਹਨੂੰ ਕੁਛ ਨਹੀਂ ਕਰਾਇਆ ਹੈਗਾ ਹੋਰ।
ਹਾਂ, ਤੇ ਗਾਈਆਂ ਦਾ ਖੂਨ ਵੀ ਬਹੁਤ ਜ਼ਿਆਦਾ ਘਟਿਆ ਹੋਇਆ ਸੀ। ਹੁਣ ਗਾਈਆਂ ਆਪਣੇ ਆਪ ਪਤਾ ਵੀ ਲੱਗਦਾ ਬਈ, ਇੱਕ ਵਾਰੀ ਤੁਸੀਂ ਧਿਆਨ ਨਾਲ ਦੇਖੋ।
ਤੇ ਆਪਾਂ ਨੇ ਕੋਈ ਨਜਾਇਜ਼ ਖਰਚਾ ਨਹੀਂ ਕੋਈ, ਬਸ ਸਿਰਫ ਫੀਡ ਹੀ ਬਦਲੀ ਇਹਨਾਂ ਦੀ। ਫੀਡ ਬਦਲਣ ਨਾਲ ਹੀ ਗਾਈਆਂ ਦਾ ਰੰਗ ਰੂਪ ਦਾ, ਮੱਝਾਂ ਦਾ ਪੂਰਾ ਫਰਕ ਪੈ ਗਿਆ। ਤੇ ਹੁਣ ਦੇ ਦੁੱਧ ਵੀ ਵਧ ਗਈਆਂ, ਜਿੱਥੇ ਗਾਈਆਂ ਕਿੱਲੋ ਕਿੱਲੋ, ਡੇਢ ਡੇਢ ਕਿੱਲੋ ਦੁੱਧ 'ਤੇ ਫਿਰਦੀਆਂ ਸੀ, 7-7, 8-8 ਕਿੱਲੋ ਦੁੱਧ 'ਤੇ ਚਲੀ ਗਈਆਂ। ਚਲੋ ਆਪਾਂ ਇਹ ਗਾਈਆਂ ਦਾ ਥੋੜ੍ਹਾ ਬਹੁਤਾ ਖਰਚਾ ਲੱਗ ਗਿਆ ਆਪਣਾ ਮੋੜਨ, ਜਿਹੜਾ ਇਹਨਾਂ ਦਾ ਖਰਚਾ ਸੀ ਉਹ ਮੋੜਨ ਲੱਗ ਗਿਆ। ਹੁਣ ਭਰਾ ਇਹਨਾਂ ਨੂੰ ਰੱਖ ਲਊਗਾ ਨਹੀਂ, ਬਾਈ ਰੱਸੇ ਕੱਢਣ ਨੂੰ ਤਿਆਰ ਸੀ। ਆਹ ਫੀਡ ਹੈ ਜੀ ਆਪਣੀ family farm ਦੀ 12,000 ਫੀਡ, ਤੇ ਇਸ ਫੀਡ ਨਾਲ ਹੀ ਇਹ ਫਾਰਮ 'ਤੇ ਆਪਾਂ ਨੇ ਆਹ ਵਾਲੀ ਫੀਡ ਹੈ ਬਾਈ 12,000 family farm ਦੀ। ਤੇ ਕੋਈ ਨਜਾਇਜ਼ ਖਰਚੇ ਨਹੀਂ ਕਰਾਏ, ਸਿਰਫ ਫੀਡ ਬਦਲੀ ਹੈ ਤੇ ਗਾਈਆਂ ਖੁੱਲ੍ਹੀਆਂ ਛਡਵਾਈਆਂ। ਇੰਨੇ ਨਾਲ ਹੀ ਦੇਖੋ ਬਾਈ ਹੁਣ।
25 ਤਰੀਕ ਤੋਂ ਆਪਾਂ ਲੈ ਕੇ ਆਏ ਹਾਂ।
ਹਾਂ, 25 ਤਰੀਕ ਨੂੰ ਲੈ ਕੇ ਆਏ, ਹਾਂ, 25 ਤਰੀਕ ਤੋਂ ਪਾਣੀ ਸ਼ੁਰੂ ਕੀਤੀ ਸੀ ਤੇ ਅੱਜ ਹੈ 11, 12 ਤਰੀਕ ਹੈ ਤੇ ਲਗਭਗ 17 ਕੁ ਦਿਨ ਹੋਏ ਨੇ, 17 ਦਿਨ ਹੋ ਗਏ ਜੀ ਲਗਭਗ ਫੀਡ ਪਾਈ ਇਹਨਾਂ ਨੂੰ।
25 ਤਰੀਕ ਤੋਂ ਆਪਣੇ ਫੀਡ ਲੈ ਕੇ ਆਏ ਆ ਆਪਾਂ ਨੇ। ਅੱਜ 12 ਤਰੀਕ ਹੋਈ ਅੱਜ। 12 ਦਿਨ ਇਹ ਹੋਈ, 4 5 6 ਦਿਨ ਹੋਏ ਨੇ।
ਤੇ ਗਾਈਆਂ ਦਾ ਰੰਗ ਬਦਲ ਗਿਆ ਵੀ 17 ਕੁ ਦਿਨਾਂ ਦੇ ਵਿੱਚ ਹੀ। ਤੇ ਇੱਕ ਇਹਨਾਂ ਚੋਂ ਗਾਂ ਲੰਗੜੀ ਵੀ ਸੀ, ਉਹ ਵੀ ਗਾਂ ਲੰਗ ਮਾਰਨ ਨੂੰ ਹਟ ਗਈ। ਤੇ ਇੱਕ ਗਾਂ ਦੇ ਆਪਾਂ ਨੇ ਅੱਜ AI ਵੀ ਕਰਤੀ, ਇਸੇ ਦੇ ਕਰੀ ਉਰਲੀ ਦੇ, ਆਹ ਉਰਲੀ ਬੈੜ ਦੇ ਆਪਾਂ ਨੇ ਬਈ AI ਕਰਤੀ।
ਹਾਂ, ਇਸ ਦੇ ਕਰੀਏ।
ਗਾਂ ਖਰੇ ਬੈੜ ਨਹੀਂ ਕਹਿ ਸਕਦੇ ਆਪਾਂ, ਪਹਿਲੇ ਸੂਏ ਸੂਈ ਹੋਈ ਹੈ। ਤੇ ਬਾਕੀ ਪਾਣੀ ਦਾ ਪ੍ਰਬੰਧ ਬਾਈ ਦਾ ਨਾਲ ਹੀ ਹੈ। ਦਿਨ ਵਿੱਚ ਦੀ ਕਈ ਕਈ ਵਾਰ ਪਾਣੀ ਪੀਣ ਜਾਂਦਾ, ਜਦੋਂ ਪਸ਼ੂ ਖੁੱਲ੍ਹਾ ਹੁੰਦਾ ਆਪਣੀ ਮਰਜ਼ੀ ਨਾਲ ਪਾਣੀ ਪੀਂਦਾ। ਤੇ 2-4 ਦਿਨ ਜ਼ਰੂਰ ਦਿੱਕਤ ਆਈ ਹੈ ਜਦੋਂ ਖੁੱਲ੍ਹੀਆਂ ਛੱਡੀਆਂ ਨੇ ਇਹ, ਇਹਨਾਂ ਨੇ ਬਾਂਸ ਬੂਸ ਮਤਲਬ ਤੋੜ ਕੇ ਅੰਦਰ ਬਾਹਰ ਭੱਜ ਜਾਂਦੀਆਂ ਸੀ, ਪਰ 4 ਕੁ ਦਿਨਾਂ 'ਚ ਟਿਕ ਗਈਆਂ ਇਹ। ਤੇ ਥੋੜ੍ਹੀ ਹੁਣ ਗਾਈਆਂ ਦੇ ਵਿੱਚ ਥੋੜ੍ਹੀ ਲਾਲੀ ਵੀ ਚਮਕਣ ਲੱਗ ਗਈ ਆਪਾਂ ਨੂੰ, ਆਹ ਦੇਖ ਸਕਦੇ ਹੋ ਤੁਸੀਂ। ਨਹੀਂ ਪਹਿਲਾਂ ਜਮਾਂ ਨਹੀਂ ਸੀ ਚਮਕਦੀ ਲਾਲੀ, ਨੇੜੇ ਤੇੜੇ ਵੀ ਨਹੀਂ ਸੀ, ਪੀਲੀਆਂ ਹੋਈਆਂ ਪਈਆਂ ਸੀ, ਗਾਂ ਦੇ ਵਿੱਚ ਖੂਨ ਸਾਰੀਆਂ ਦਾ ਘਟਿਆ ਹੋਇਆ ਸੀ। ਤੇ ਆਪਾਂ ਇਹਨਾਂ ਦੇ ਟੈਸਟ ਵੀ ਕਰਵਾਏ ਸੀ। ਤੇ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ ਜੀ, ਮੇਰਾ ਮੋਬਾਇਲ ਨੰਬਰ ਹੈ 9803801450। ਤੇ ਹੁਣ ਤਾਂ ਲੱਗ ਰਿਹਾ ਬਈ ਤੁਹਾਨੂੰ ਕਰ ਜਾਣਗੀਆਂ ਕਨਸੀਵ।
ਹਾਂ ਜੀ ਹਾਂ ਬਾਈ ਜੀ, ਐਨ ਜਮਾ ਵਧੀਆ।
ਹਾਂ, ਤੇ ਧੰਨਵਾਦ ਜੀ ਸਾਰਿਆਂ ਦਾ।